ਇਟਲੀ ਜਾਂ ਹੋਰ ਦੇਸ਼ਾਂ ਦੇ ਵਿੱਚ ਇਹ ਵੀਡੀਓ ਢੁਕਦੀ ਹੋਵੇ ਤਾਂ ਗੱਲ ਵੱਖਰੀ ਆ, ਪਰ ਮੈਂ ਇਟਲੀ ਦੇ ਹਿਸਾਬ ਨਾਲ ਦੱਸਾਂ, ਜਿਹੜੀ ਗੱਲ ਮੇਰੇ ਨਾਲ ਬੀਤਦੀ ਆ ਮੈਂ ਉਹੀ ਵੀਡੀਓ YouTube 'ਤੇ ਸ਼ੇਅਰ ਕਰਦਾ। ਇੱਕ ਮੁੰਡਾ ਕੰਮ ਕਰਦਾ ਇੱਥੇ ਬਾਰਾਂ ਸੌ ਰੁਪਈਏ 'ਤੇ ਖੇਤੀਬਾੜੀ ਦਾ, ਅਤੇ ਉਹ ਸਟਾਲੇ ਵਿੱਚ ਵੀ ਕੰਮ ਕਰਦਾ। ਸਟਾਲੇ ਦਾ ਅਤੇ ਖੇਤੀਬਾੜੀ ਦਾ ਕੰਮ ਕਰਕੇ ਸਾਰੇ ਇਕੱਠੇ ਪੈਸੇ ਨੂੰ ਬਾਰਾਂ ਸੌ ਰੁਪਈਆ ਮਿਲਦਾ। ਅਤੇ ਕਿਸੇ ਬੰਦੇ ਨੇ ਆਪਣਾ ਫਾਇਦਾ ਕਰਨ ਦੇ ਲਈ, ਆਪਣਾ ਫਾਇਦਾ ਸੋਚਣ ਦੇ ਲਈ ਅਤੇ ਉਸ ਬੰਦੇ ਨੂੰ ਪੰਦਰਾਂ ਸੌ ਰੁਪਈਆ ਤਨਖਾਹ 'ਤੇ ਲਵਾਉਣ ਦੀ ਕੋਸ਼ਿਸ਼ ਕੀਤੀ, ਬਈ ਤੂੰ ਪੰਦਰਾਂ ਸੌ ਯੂਰੋ ਲੈ ਸਕਦਾ, ਇਹ ਇਲਾਕੇ 'ਚ ਕੰਮ ਆ ਅਤੇ ਆਹ ਕੰਮ ਆ, ਕੋਈ ਬਾਹਲਾ ਖਾਸ ਜ਼ੋਰ ਵਾਲਾ ਕੰਮ ਨਹੀਂ। ਇੱਥੇ ਜ਼ਿਆਦਾਤਰ ਬੰਦੇ ਪੈਸੇ ਨੂੰ ਦੇਖ ਕੇ, ਯੂਰੋ ਦੇਖ ਕੇ ਬੰਦੇ ਬਦਲ ਜਾਂਦੇ ਆ ਵੀ ਚਲੋ ਯਾਰ ਜੇ ਬਾਰਾਂ ਸੌ ਰੁਪਈਆ ਮਿਲਦਾ, ਪੰਦਰਾਂ ਮਿਲਦਾ, ਆਪਾਂ ਅਗਾਂਹ ਚੱਲਦੇ ਹਾਂ। ਪਰ ਉੱਥੇ ਜਾ ਕੇ ਦਿੱਕਤ ਪਰੇਸ਼ਾਨੀ ਕੀ ਆਉਣੀ ਆ, ਇਹ ਬੰਦਾ ਨਹੀਂ ਸੋਚਦਾ ਕਦੇ ਵੀ। ਹੁਣ ਜੇ ਮੇਰੇ ਵਰਗੇ ਬੰਦੇ ਨੂੰ ਹਜ਼ਾਰ ਯੂਰੋ ਕਿਤੇ ਵੀ ਕੰਮ 'ਤੇ ਮਿਲਦਾ, ਮੈਨੂੰ ਪਤਾ ਵੀ ਇੱਥੇ ਸਕੂਨ ਆ, ਠੀਕ ਆ, ਵੀ ਆਪਾਂ ਨੂੰ ਕਿਤੇ ਆਉਣ ਜਾਣ ਦੀ ਭੱਜ ਦੌੜ ਦੀ ਕੋਈ ਜ਼ਰੂਰਤ ਨਹੀਂ ਹੈਗੀ, ਫਿਰ ਆਪਾਂ ਜਗ੍ਹਾ ਬਦਲਣ ਦੀ ਲੋੜ ਨਹੀਂ ਹੈਗੀ। ਜਦੋਂ ਆਪਾਂ ਸੋਚਦੇ ਹਾਂ ਵੀ ਬਹੁਤ ਜ਼ਿਆਦਾ ਦੁਖੀ ਹਾਂ, ਬਹੁਤ ਜ਼ਿਆਦਾ ਖਿੱਚੋਤਾਣ ਹੁੰਦੀ ਆ, ਸਰੀਰ ਉਹ ਨਹੀਂ ਰਹਿੰਦਾ ਜਿਹੜਾ ਆਪਾਂ ਚਾਹੁੰਦੇ ਹਾਂ, ਨੀਂਦ ਵਗੈਰਾ ਨਹੀਂ ਪੂਰੀ ਹੁੰਦੀ, ਬਹੁਤ ਚੀਜ਼ਾਂ ਕਮਜ਼ੋਰੀ ਦੀ ਖਾਤਰ, ਕਮਜ਼ੋਰੀ ਕਰਕੇ ਜਿਹੜੀਆਂ ਨੇ ਆਪਣੀਆਂ ਕਮਜ਼ੋਰ ਹੋ ਜਾਂਦੀਆਂ। ਇਸ ਕਰਕੇ ਉਹ ਜਿਹੜੇ ਲੋਕ ਨੇ ਪੰਦਰਾਂ ਸੌ ਜਾਂ ਬਾਰਾਂ ਸੌ ਤੋਂ ਲੈ ਕੇ ਜਾਂ ਘੱਟ, ਜਿੱਦਾਂ ਵੱਧ ਪੈਸੇ ਮਿਲਦੇ ਆ ਤਾਂ ਉਹ ਉੱਧਰ ਨੂੰ ਹੋ ਜਾਂਦੇ ਆ। ਕਿਸੇ ਬੰਦੇ ਦੇ ਮਗਰ ਲੱਗ ਕੇ ਇਸ ਗੱਲ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਨਹੀਂ ਕਰਨੀ। ਜੇ ਤੁਹਾਨੂੰ ਪਤਾ ਵੀ ਆਪਾਂ ਸਕੂਨ 'ਚ ਹਾਂ ਤਾਂ ਉੱਥੋਂ ਹਿੱਲਣਾ ਨਹੀਂ। ਇਟਲੀ ਦੇ ਵਿੱਚ ਕੰਮ ਬਹੁਤ ਔਖੇ ਮਿਲਦੇ ਨੇ, ਮਿਲ ਜ਼ਰੂਰ ਜਾਂਦੇ ਨੇ, ਪਰ ਪੇਪਰਾਂ 'ਤੇ ਬੋਲੀ ਦੋ ਤਿੰਨ ਚੀਜ਼ਾਂ ਚਾਹੀਦੀਆਂ ਹੁੰਦੀਆਂ, ਕੰਮ ਮਿਲ ਜਾਂਦਾ। ਬਿਨਾਂ ਪੇਪਰਾਂ ਤੋਂ ਬੰਦਾ ਨਹੀਂ ਇੱਥੇ ਕੰਮ ਕਰ ਸਕਦਾ। ਅਗਰ ਤੁਹਾਡੀ ਜੀਲ ਵੀ ਕਰਾਈ ਆ ਤਾਂ ਵੀ ਤੁਹਾਨੂੰ ਕਿਤੇ ਨਾ ਕਿਤੇ ਕੰਮ ਮਿਲ ਸਕਦਾ, ਪਰ ਕਿਸੇ ਬੰਦੇ ਦੇ ਮਗਰ ਲੱਗ ਕੇ ਤੁਸੀਂ ਕੰਮ ਨਾ ਛੱਡੋ ਜ਼ਿੰਦਗੀ 'ਚ ਕਦੇ ਵੀ। ਜਿੱਥੇ ਵੀ ਤੁਸੀਂ ਜਿਹੜੇ ਵੀ ਦੇਸ਼ 'ਚ ਰਹਿੰਦੇ ਹੋ, ਵੀ ਯਾਰ ਤੁਹਾਨੂੰ ਇੱਥੇ ਇੰਨੇ ਪੈਸੇ ਮਿਲਦੇ ਆ, ਤੁਸੀਂ ਸੋਚੋ ਵੀ ਮੈਂ ਸਕੂਨ 'ਚ ਹਾਂ, ਠੀਕ ਹੈ, ਮੇਰੇ ਪੈਸੇ ਲਈ ਜਾਂਦੇ ਆ, ਕਰਜ਼ਾ ਲਈ ਜਾਂਦਾ, ਗੱਲ ਖਤਮ, ਮੈਂ ਉਦੋਂ ਗਾਹਾਂ ਜਾਣਾ ਨਹੀਂ। ਜਦੋਂ ਕਰਜ਼ਾ ਲਹਿ ਗਿਆ, ਫਰੀ ਮਾਈਂਡ ਹੋ ਗਏ, ਮਾੜੀ ਮੋਟੀ ਬੋਲੀ ਆ ਗਈ, ਜਾਣ ਪਛਾਣ ਵੱਧ ਗਈ, ਫੇਰ ਜਿਹੜਾ ਤੁਸੀਂ ਅੱਗੇ ਸਟੈਪ ਚੱਕ ਸਕਦੇ ਹੋ। ਕਿਉਂਕਿ ਆਪਣਾ ਹਰ ਇੱਕ ਜਿਹੜਾ ਪੁਆਇੰਟ ਹੁੰਦਾ, ਕਦਮ ਜਿਹੜਾ ਹੁੰਦਾ, ਆਪਾਂ ਇੱਕ ਪਾਸੇ ਖੜ੍ਹਦੇ ਨਹੀਂ ਹੁੰਦੇ। ਸੱਜਾ ਕਦਮ ਅੱਗੇ ਵਧਣਾ ਹੀ ਹੁੰਦਾ, ਖੱਬਾ ਕਦਮ ਅੱਗੇ ਵਧਣਾ ਹੀ ਹੁੰਦਾ। ਸੱਜੇ ਨੇ ਪਿੱਛੇ ਰਹਿ ਜਾਣਾ, ਖੱਬੇ ਨੇ ਵੱਧ ਜਾਣਾ, ਕਦੇ ਕਿੱਦਾਂ ਕਦੇ ਕਿੱਦਾਂ। ਇਸ ਕਰਕੇ ਜ਼ਿੰਦਗੀ ਦੇ ਵਿੱਚ ਕਦੇ ਵੀ ਤੁਸੀਂ ਇਹ ਚੀਜ਼ ਨਹੀਂ ਸੋਚਣੀ ਵੀ ਅੱਜ ਪੰਦਰਾਂ ਸੌ ਬਾਰਾਂ ਸੌ ਮਿਲਦਾ, ਪੰਦਰਾਂ ਸੌ 'ਤੇ ਜਾ ਕੇ ਕੰਮ ਕਰਦੇ ਹਾਂ। ਉੱਥੇ ਕੀ ਪਤਾ ਜਿੰਨਾ ਸਕੂਨ ਤੁਹਾਨੂੰ ਬਾਰਾਂ ਸੌ 'ਤੇ ਮਿਲਦਾ, ਪੰਦਰਾਂ ਸੌ 'ਤੇ ਨਾ ਹੋਵੇ। ਇਹ ਚੀਜ਼ ਤੁਸੀਂ ਸੋਚ ਕੇ ਆਪਣੇ ਯਾਰਾਂ ਬੇਲੀਆਂ ਨੂੰ ਦੱਸਣੀਆਂ ਨੇ, ਫੋਨ 'ਤੇ ਦੱਸ ਸਕਦੇ ਹੋ ਜਾਂ ਵੈਸੇ ਵੀਡੀਓ ਭੇਜ ਸਕਦੇ ਹੋ। ਮੈਂ ਲਾਈਕ ਸ਼ੇਅਰ ਕਰਨ ਨੂੰ ਕਦੇ ਵੀ ਨਹੀਂ ਕਹਿੰਦਾ ਹੁੰਦਾ, ਕਿਉਂਕਿ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਹੜੀਆਂ ਮੈਂ ਬਹੁਤ ਨੋਟ ਕਰਦਾ। ਕਈ ਬੰਦੇ ਮੈਨੂੰ ਕਮੈਂਟ ਕਰਦੇ ਨੇ, ਕਈ ਬੰਦੇ ਵੈਸੇ ਮੇਰੀ ਵੀਡੀਓ ਦੇਖ ਕੇ ਇੱਧਰ ਉੱਧਰਲੇ ਕਹਿੰਦੇ ਤੂੰ ਫੁੱਦੂ ਜਿਹੀਆਂ ਗੱਲਾਂ ਕਰਦਾ ਰਹਿੰਦਾ, ਇਹ ਬੇਕਾਰ ਗੱਲਾਂ। ਪਰ ਫਿਰ ਵੀ ਮੈਨੂੰ ਲੱਗਦਾ ਕਿ ਨਿੱਕੀਆਂ ਨਿੱਕੀਆਂ ਗੱਲਾਂ ਜੇ ਆਪਾਂ ਨੂੰ ਸਿੱਖਣ ਨੂੰ ਮਿਲਦੀਆਂ ਨੇ, ਮੈਨੂੰ ਵੀ ਮਿਲੀਆਂ, ਮੈਂ ਵੀ ਸਿੱਖੀਆਂ ਅਤੇ ਕੰਮ ਆਉਂਦੀਆਂ ਨੇ। ਇਹ ਚੀਜ਼ ਦਾ ਜਿਹੜਾ ਫਾਇਦਾ ਆਪਾਂ ਨੂੰ ਟਾਈਮ 'ਤੇ ਉਦੋਂ ਪਤਾ ਲੱਗਦਾ ਜਦੋਂ ਆਪਣੇ 'ਤੇ ਔਖਾ ਟਾਈਮ ਆਉਂਦਾ।